ਸਾਹਮਣੇ ਹੋ ਚੁੱਕੇ ਨੇ, ਤਕਰਾਰ ਜਿਹੜੀ ਆ ਉਹ ਹੋ ਰਹੀ ਹੈ। ਸੋ ਗੇਟ ਦੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਤੇ ਦੂਜੇ ਪਾਸੇ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਵੀ ਦਿਖਾਈਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਕਾਲਾ ਝੰਡਾ, ਨਾਲ ਹੀ ਰਵਨੀਤ ਸਿੰਘ ਬਿੱਟੂ ਰਵਨੀਤ ਸਿੰਘ ਬਿੱਟੂ ਜਿਨ੍ਹਾਂ ਦਾ ਪੁਤਲਾ ਲਿਆ ਗਿਆ ਤੇ ਨਾਲ ਹੀ ਬੀਜੇਪੀ ਦੇ ਜਿਹੜੇ ਵੱਡੇ ਕੈਂਡੀਡੇਟਸ ਨੇ ਉਹਨਾਂ ਨੂੰ, ਵੱਡੇ ਲੀਡਰ ਨੇ ਉਹਨਾਂ ਦੇ ਖਿਲਾਫ ਰੋਸ ਪ੍ਰਗਟਾਇਆ ਜਾ ਰਿਹਾ ਹੈ। ਇਸ ਵਕਤ ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਸਾਹਿਬਾਨ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ, ਰਵਨੀਤ ਸਿੰਘ ਬਿੱਟੂ ਦਾ ਪੁਤਲਾ ਦੇਖ ਸਕਦੇ ਹੋ ਕਿ ਜਿਹੜਾ ਸਾੜਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕੁਲਵੰਤ ਸਿੰਘ ਸਿੱਧੂ ਜੋ ਹਲਕਾ ਆਤਮਨਗਰ ਤੋਂ ਵਿਧਾਇਕ ਨੇ, ਉਹ ਵੀ ਇਸ ਇਕੱਠ ਦੇ ਵਿੱਚ ਮੌਜੂਦ ਨੇ। ਹਰਦੀਪ ਮੁੰਡੀਆਂ ਉਹ ਵੀ ਇਸ ਇਕੱਠ ਦੇ ਵਿੱਚ ਮੌਜੂਦ ਨੇ। ਸੋ ਬੀਜੇਪੀ ਦੇ ਖਿਲਾਫ ਮੁਰਦਾਬਾਦ ਦੇ ਨਾਰੇ ਲਗਾਏ ਜਾ ਰਹੇ ਨੇ ਤੇ ਉੱਥੇ ਹੀ ਬੀਜੇਪੀ ਆਮ ਆਦਮੀ ਪਾਰਟੀ ਦੇ ਤਮਾਮ ਕਾਰਜਕਰਤਾ ਇੱਥੇ ਪਹੁੰਚੇ ਨੇ, ਹਰਦੀਪ ਮੁੰਡੀਆਂ ਵਾਲੀ ਪਹੁੰਚੇ ਨੇ। ਤੋਂ ਤਾਂ ਦੱਸ ਦਈਏ ਕਿ ਪਾਣੀ ਦਾ ਜਿਹੜਾ ਮਸਲਾ ਹੈ ਉਹ ਫਿਰ ਇੱਕ ਵਾਰ ਉੱਠਦਾ ਨਜ਼ਰ ਆ ਰਿਹਾ, ਕਿਉਂਕਿ ਜਿਸ ਤਰੀਕੇ ਨਾਲ ਅੱਜ ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਇੱਥੇ ਇਕੱਠੇ ਹੋਏ ਨੇ। ਸੋ ਪੰਜਾਬ ਤੋਂ ਪਾਣੀ ਹਰਿਆਣੇ ਨੂੰ ਦੇਣ ਦੀ ਜਿਹੜੀ ਗੱਲ ਹੈ ਉਹ ਭਾਜਪਾ ਵੱਲੋਂ ਆਖੀ ਜਾ ਰਹੀ। ਭਗਵੰਤ ਸਿੰਘ ਮਾਨ ਦਾ ਬਿਆਨ ਹੈ ਕਿ ਸਾਡੇ ਨਾਲ ਧੱਕੇ ਧੱਕਾ ਕੀਤਾ ਜਾ ਰਿਹਾ, ਸੋ ਪਾਣੀ ਜਿਹੜਾ ਹੈ ਉਹ ਹਰਿਆਣਾ ਨੂੰ ਧੱਕੇਸ਼ਾਹੀ ਦੇ ਨਾਲ ਦੇਣ ਦੀ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਹੈ, ਜਿਸ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਬੀਜੇਪੀ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸੋ ਪਾਣੀ ਨਾ ਦੇਣ ਦੀ ਜਿਹੜੀ ਗੱਲ ਹੈ ਉਹ ਕਹੀ ਜਾ ਰਹੀ ਹੈ ਕਿ ਅਸੀਂ ਪਾਣੀ ਜਿਹੜਾ ਹੈ ਉਹ ਕਿਸੇ ਵੀ ਹਾਲ ਦੇ ਵਿੱਚ ਨਹੀਂ ਦੇਵਾਂਗੇ। ਸੋ ਪੁਤਲਾ ਜਿਹੜਾ ਹੈ ਉਹ ਸਾੜਿਆ ਗਿਆ। ਸੋ ਪੁਤਲੇ ਦੇ ਉੱਪਰ ਰਵਨੀਤ ਸਿੰਘ ਬਿੱਟੂ ਦੀ ਤਸਵੀਰ ਜਿਹੜੀ ਹੈ ਉਹ ਲਗਾਈ ਗਈ ਸੀ। ਤਾਂ ਇਹ ਬੀਜੇਪੀ ਦਫ਼ਤਰ ਦੇ ਬਾਹਰ ਦੀ ਤਸਵੀਰ ਹੈ। ਇੱਕ ਵਾਰੀ ਇੱਧਰ ਵੀ ਵਿਖਾ ਦਿਓ ਕਿ ਆਹ ਬੀਜੇਪੀ ਦਫ਼ਤਰ ਜਿਹੜਾ ਇੱਧਰ ਪਾਸੇ ਬੀਜੇਪੀ ਕਾਰੇ ਜਿਹੜਾ ਹੈਗਾ ਬੀਜੇਪੀ ਦਫ਼ਤਰ ਹੈ ਤੇ ਤਮਾਮ ਬੀਜੇਪੀ ਦੇ ਵਰਕਰ ਇਸ ਵਕਤ ਇੱਥੇ ਮੌਜੂਦ ਸੀ। ਦੱਸਿਆ ਜਾ ਰਿਹਾ ਕਿ ਮੀਟਿੰਗ ਜਿਹੜੀ ਹੈ ਉਹ ਚੱਲ ਰਹੀ ਸੀ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਤੇ ਕੈਬਨਿਟ ਮੰਤਰੀ, ਵਿਧਾਇਕ ਸਾਹਿਬਾਨ ਜਿਹੜੇ ਨੇ ਉਹ ਇਹਨਾਂ ਦੇ ਦਫ਼ਤਰ ਦੇ ਬਾਹਰ ਜਿਹੜਾ ਹੈ ਉਹ ਪਹੁੰਚ ਜਾਂਦੇ ਨੇ। ਸੋ ਪਾਣੀ ਦਾ ਜਿਹੜਾ ਮਸਲਾ ਹੈ ਉਸ ਨੂੰ ਲੈ ਕੇ ਕਿ ਪੰਜਾਬ ਤੋਂ ਪਾਣੀ ਜਿਹੜਾ ਹੈ ਉਹ ਨਹੀਂ ਦਿੱਤਾ ਜਾਵੇਗਾ, ਤੇ ਦੂਜੇ ਪਾਸੇ ਬੀਜੇਪੀ ਦੇ ਲੁਧਿਆਣੇ ਦੇ ਪ੍ਰਧਾਨ ਨੇ ਰਜੀਸ਼ ਮਾਨ, ਉਹ ਕਹਿ ਰਹੇ ਨੇ ਕਿ ਅਸੀਂ ਪੰਜਾਬ ਦੇ ਨਾਲ ਆ, ਸੋ ਪੰਜਾਬ ਦੇ ਹੱਕ ਦੀ ਗੱਲ ਜਿਹੜੀ ਹੈ।
ਤੁਸੀਂ ਪੰਜਾਬ ਦੇ ਆਪਣੇ ਆਪ ਨੂੰ ਜੰਪਲ ਕਹਿੰਦੇ ਹੋ, ਅੱਜ ਪੰਜਾਬ ਦੇ ਹੱਕਾਂ ਤੇ ਪੰਜਾਬ ਦੇ ਪਾਣੀਆਂ ਤੇ ਡਾਕੇ ਮਰਵਾ ਰਹੇ ਹੋ। ਤੁਹਾਡੀ ਅਗਵਾਈ 'ਚ ਵੱਜ ਰਹੇ ਆ ਇਹ ਡਾਕੇ। ਸਰਦਾਰ ਭਗਵੰਤ ਸਿੰਘ ਮਾਨ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਇਹ ਜਿਹੜਾ ਹਰਿਆਣੇ ਨੂੰ ਪੰਜਾਬ ਦਾ ਪਾਣੀ ਇਹ ਦੇਣ ਦੀਆਂ ਸਿਆਸਤਾਂ ਰਚ ਰਹੇ ਆ। ਅੱਜ ਉਹ ਸਾਹਮਣੇ ਆ ਰਹੀਆਂ ਨੇ ਗੱਲਾਂ।
ਅਸੀਂ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਨੂੰ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਆ ਬਈ ਪੰਜਾਬ ਕੋਲ ਤਾਂ ਪਹਿਲਾਂ ਹੀ ਪਾਣੀ ਹੈ ਨਹੀਂਗਾ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਤੁਸੀਂ ਦੇਖਿਆ ਹੋਣਾ ਨਹਿਰਾਂ ਦਾ ਪਾਣੀ ਸੂਏ, ਕੱਸੀਆਂ ਤੇ ਟੇਲਾਂ ਤੱਕ ਤਾਂ ਹੀ ਬਣਾਈਆਂ ਜਾ ਰਹੀਆਂ, ਪੰਜਾਬ ਕੋਲ ਪਾਣੀ ਹੈ ਨਹੀਂ। ਪਰ ਇਹਨਾਂ ਦੀਆਂ ਸਿਆਸਤਾਂ ਜਿਹੜੀਆਂ ਨੇ ਉਹ ਅੱਜ ਪੰਜਾਬ ਨੂੰ ਇਸ ਕੰਮ ਦੇ ਵਿੱਚ ਵੀ ਪਿੱਛੇ ਹਟਾਉਣ ਲਈ, ਪੰਜਾਬ ਦੀ ਪੰਜਾਬੀਅਤ ਦਾ ਨੁਕਸਾਨ ਕਰਨ ਲਈ ਅੱਜ ਇਹ ਸਿਆਸਤਾਂ ਰਚ ਰਹੇ ਆ। ਪਰ ਪੰਜਾਬ ਦਾ ਇੱਕ ਇੱਕ ਸਾਢੇ ਤਿੰਨ ਕਰੋੜ ਜਿਹੜੇ ਪੰਜਾਬੀ ਨੇ ਆਪਣੇ ਖੂਨ ਦਾ ਕਤਰਾ ਕਤਰਾ ਬਹਾ ਦੂਗੇ, ਪਰ ਪੰਜਾਬ ਦਾ ਪਾਣੀ ਨਹੀਂ ਜਾਣ ਦਊਗੇ। ਬਿਲਕੁਲ ਲੈ ਕੇ ਵੀ ਜਾਵਾਂਗੇ। ਮੁੱਖ ਮੰਤਰੀ ਸਾਹਿਬ ਨੇ ਤਾਂ ਪਹਿਲਾਂ ਹੀ ਕਿਹਾ ਵਾ ਬਈ ਪੰਜਾਬ ਕੋਲ ਪਾਣੀ ਹੈ ਨਹੀਂਗਾ। ਪਹਿਲਾਂ ਇਹ ਪਿਛਲੀਆਂ ਸਰਕਾਰਾਂ ਨੇ ਸੱਤਰ ਸਾਲ ਚ ਪੰਜਾਬੀਆਂ ਨਾਲ ਤੇ ਪੰਜਾਬ ਦੇ ਪਾਣੀ ਨਾਲ ਹਮੇਸ਼ਾ ਇਹੀ ਗੱਲਾਂ ਦੇ ਕਰਕੇ ਅੱਜ ਸਾਡਾ ਪੰਜਾਬ ਦਾ ਪਾਣੀ ਜਿਹੜਾ ਧਰਤੀ ਦਾ ਸਾਢੇ ਛੇ ਸੌ ਫੁੱਟ ਡੂੰਘਾ ਹੋ ਗਿਆ। ਪਰ ਇਹਨਾਂ ਨੂੰ ਸਾਡੇ ਪੰਜਾਬੀਆਂ ਦੀ ਗੱਲ ਦੇ ਉੱਤੇ ਕੋਈ ਅਮਲ ਨਹੀਂ ਕਰ ਰਹੀਆਂ ਕੇਂਦਰ ਦੀਆਂ ਸਰਕਾਰਾਂ। ਇਹ ਹਮੇਸ਼ਾ ਮਤਰੇਈ ਮਾਂ ਵਾਲਾ ਕੰਮ ਕਰ ਰਹੀਆਂ। ਪਰ ਅਸੀਂ ਤੁਹਾਡੇ ਲਈ ਦੱਸਣਾ ਚਾਹੁੰਦੇ ਹਾਂ ਵੀ ਪੰਜਾਬੀਆਂ ਦਾ ਹੁਣ ਸਬਰ ਦਾ ਬਾਣ ਟੁੱਟ ਗਿਆ। ਪਾਣੀ ਵੱਲ ਨਾ ਝਾਕਿਓ, ਨਹੀਂ ਤਾਂ ਪੰਜਾਬੀ ਤੁਹਾਨੂੰ ਸਾਢੇ ਤਿੰਨ ਕਰੋੜ ਪੰਜਾਬੀਆਂ ਦਾ ਜਵਾਬ ਸਿੱਧਾ ਮਿਲੂਗਾ।
ਪੰਜਾਬ ਦੇ ਪਾਣੀ ਤੇ ਚਾਹੇ ਪੰਜਾਬ ਦਾ ਕੋਈ ਹੱਕ ਹੋਵੇ, ਹਮੇਸ਼ਾ ਕੇਂਦਰ ਦੀ ਨਾਦਰਸ਼ਾਹੀ ਸਰਕਾਰ ਚਾਹੇ ਕੋਈ ਹੋਵੇ, ਚਾਹੇ ਭਾਜਪਾ ਚਾਹੇ ਕਾਂਗਰਸ, ਹਮੇ ਹਮੇਸ਼ਾ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਦੀ ਆ ਰਹੀ ਹੈ। ਉਹਦੀ ਤਾਜ਼ਾ ਮਿਸਾਲ ਪੰਜਾਬ ਦੇ ਪਾਣੀ ਨੂੰ ਹਰਿਆਣਾ ਨੂੰ ਦੇ ਕੇ ਜਿਹੜਾ ਇਹਨਾਂ ਨੇ ਕੋਝੀ ਚਾਲ ਖੇਡੀ ਆ, ਉਹਨੂੰ ਕਦੇ ਵੀ ਸਫਲ ਨਹੀਂ ਹੋਣ ਦਿਆਂਗੇ। ਤੇ ਇਸ ਮਾਧਿਅਮ ਰਾਹੀਂ ਮੈਂ ਪੰਜਾਬ ਬੀਜੇਪੀ ਦੇ ਸਮੁੱਚੇ ਪ੍ਰਧਾਨਾਂ ਨੂੰ, ਸਮੁੱਚੇ ਅਹੁਦੇਦਾਰ ਸਾਹਿਬਾਨਾਂ ਨੂੰ, ਤੁਹਾਡੀ ਆਤਮਾ ਨੂੰ ਹਿਲਾਉਣਾ ਦਿੰਦਾ, ਝੰਜੋੜਦਾ ਕਿ ਤੁਸੀਂ ਪੰਜਾਬ ਦੇ ਵਾਸੀ ਹੋ, ਆਓ ਸਾਡੇ ਨਾਲ ਖੜੋ। ਪੰਜਾਬ ਦੇ ਹੱਕਾਂ ਤੇ ਜਿਹੜਾ ਡਾਕਾ ਵੱਜ ਰਿਹਾ ਹੈ, ਤੁਸੀਂ ਉਹਦੇ ਤੇ ਸਾਡੇ ਨਾਲ ਖੜੋ, ਤਾਂ ਕਿ ਆਪਣੇ ਕੇਂਦਰ ਦੀ ਸਰਕਾਰ ਨਾਲ ਗੱਲ ਕਰੋ ਵੀ ਪੰਜਾਬ ਦੇ ਵਿੱਚ ਇੱਕ ਇੱਕ ਬੂੰਦ ਨੂੰ ਪਹਿਲਾਂ ਹੀ ਲੋਕ ਤਰਸ ਰਹੇ ਨੇ, ਹੋਰ ਪਾਣੀ ਕਿਉਂ ਲੈ ਕੇ ਜਾ ਰਹੇ ਹੋ? ਇਹ ਪੰਜਾਬ ਬੀਜੇਪੀ ਦੇ ਲਈ ਇਮਤਿਹਾਨ ਦੀ ਘੜੀ ਹੈ। ਮੈਂ ਸਮਝਦਾ ਅਗਰ ਤੁਸੀਂ ਇਸ ਮੌਕੇ ਪੰਜਾਬ ਦੇ ਲੋਕਾਂ ਦੀ ਆਵਾਜ਼ ਨਾ ਚੱਕੀ ਤਾਂ ਮੈਂ ਸਮਝਦਾ ਵੀ ਕਿਸ ਮੂੰਹ ਨਾਲ ਤੁਸੀਂ ਦੋ ਹਜ਼ਾਰ ਸਤਾਈ ਵਿੱਚ ਪੰਜਾਬ ਦੇ ਲੋਕਾਂ ਤੋਂ ਵੋਟ ਮੰਗਣਗੇ। ਤੁਹਾਡਾ ਲੋਕ ਜੁੱਤੀਆਂ ਨਾਲ ਸਵਾਗਤ ਕਰਨਗੇ, ਇਹ ਮੈਂ ਤੁਹਾਨੂੰ ਤਾਲਨਾ ਕਰਦਾ।
ਇਹ ਲੜਾਈ ਜਾਰੀ ਰਹੂਗੀ।
ਇਹ ਲੜਾਈ ਜਾਰੀ ਰਹੂਗੀ। ਪੰਜਾਬ ਦੇ ਪਾਣੀ ਦੇ ਖਾਤਰ ਇੱਕ ਇੱਕ ਖੂਨ ਦਾ, ਇੱਕ ਇੱਕ ਪਸੀਨੇ ਦੀ ਬੂੰਦ ਅਸੀਂ ਬਹਾ ਦਿਆਂਗੇ, ਪਰ ਪੰਜਾਬ ਦੇ ਵਿੱਚੋਂ ਪਾਣੀ ਨਹੀਂ ਜਾਣ ਦੇਣਾ।
ਅੱਜ ਫਿਰ ਭਾਜਪਾ ਤੇ ਭਾਜਪਾ ਦੇ ਕੇਂਦਰ ਸਰਕਾਰ ਨੇ ਪੰਜਾਬ ਤੇ ਪੰਜਾਬੀਆਂ ਦੀ ਪਿੱਠ 'ਚ ਛੁਰਾ ਮਾਰਨ ਦਾ ਕੰਮ ਜਿਹੜਾ ਕੀਤਾ। ਸੋ ਪੰਜਾਬ ਤੇ ਪੰਜਾਬੀਆਂ ਦੇ ਹਿੱਸੇ ਦਾ ਪਾਣੀ ਜਿਹੜਾ ਖੋਹ ਕੇ ਹਰਿਆਣੇ ਨੂੰ ਦੇਣ ਦੀਆਂ ਘਟੀਆ ਚਾਲਾਂ ਚੱਲ ਰਹੇ ਨੇ। ਸੋ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਜਾਣ ਨਹੀਂ ਦੇਣਾ। ਅਸੀਂ ਪੰਜਾਬੀ, ਪੰਜਾਬ, ਸਾਰੇ ਪੰਜਾਬ ਦੇ ਪੰਜਾਬੀ ਆਪਣੇ ਖੂਨ ਨਾਲੋਂ ਵੱਧ ਪੰਜਾਬ ਦੇ ਪਾਣੀਆਂ ਨੂੰ ਕਰਦੇ ਹਾਂ। ਸੋ ਪੰਜਾਬ ਦੇ ਪਾਣੀਆਂ ਦੀ ਅਸੀਂ ਦਿਨ ਰਾਤ ਇਹਨਾਂ ਲੋਕਾਂ ਦੇ ਪੁਤਲੇ ਫੂਕਾਂਗੇ, ਭਾਜਪਾ ਦੇ ਜਿਹੜੇ ਮੁਰਦਾਬਾਦ ਦੇ ਨਾਅਰੇ ਲਾਵਾਂਗੇ, ਬਿੱਟੂ ਦੇ, ਅੱਜ ਰਵਨੀਤ ਬਿੱਟੂ ਦੇ, ਜੋ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਨ ਦਾ ਕੰਮ ਨਾਲ ਹੋ ਕੇ ਕਰਾਉਂਦੇ ਨੇ। ਸੋ ਅੱਜ ਭਾਜਪਾ ਦੇ ਦਫ਼ਤਰ ਘਿਰਾਓ ਕਰਨ ਜਾ ਰਹੇ ਆ, ਰਵਨੀਤ ਬਿੱਟੂ ਦਾ ਪੁਤਲਾ ਸਾੜਨ ਜਾ ਰਹੇ ਆ। ਸੋ ਸਾਰੇ ਐਮਐਲਏ ਸਾਹਿਬਾਨ, ਹਰ ਵਰਕਰ ਜਿਹੜਾ ਇਹ ਭਾਜਪਾ ਦੀ ਘਟੀਆ ਚਾਲ ਦੀ ਨਿੰਦਿਆ ਕਰਦੇ ਆ। ਸੋ ਇਹਦਾ ਵਿਰੋਧ ਜਿਹੜਾ ਅਸੀਂ ਆਮ ਆਦਮੀ ਪਾਰਟੀ ਹਮੇਸ਼ਾ ਹੀ ਕਰਦੀ ਰਹੂਗੀ ਤੇ ਪੰਜਾਬ ਦੇ ਪਾਣੀ ਦੀ ਰਾਖੀ ਸਾਨੂੰ ਕਰਨੀ ਆਉਂਦੀ ਆ। ਇੱਕ ਬੂੰਦ ਵੀ ਅਸੀਂ ਪੰਜਾਬ ਦਾ ਪਾਣੀ ਨਹੀਂ ਜਾਣ ਦਿੱਤਾ ਜਾਵਾਂਗੇ। ਇਹਨਾਂ ਨੂੰ ਤੁਹਾਡੇ ਮੀਡੀਆ ਭਰਾਵਾਂ ਦੇ ਰਾਹੀਂ, ਚੈਨਲਾਂ ਰਾਹੀਂ ਇਹਨਾਂ ਨੂੰ ਚੇਤਾਵਨੀ ਦਿੰਦੀ ਆ ਕਿ ਇਹ ਜਿਹੜਾ ਸਾਡੀ ਪਿੱਠ 'ਚ ਛੁਰਾ ਮਾਰਦੇ ਆ, ਇਹਨਾਂ ਨੂੰ ਅੱਜ ਇਸ ਵਾਰ ਅਸੀਂ ਨਹੀਂ ਮਾਰਨ ਦੇਵਾਂਗੇ ਤੇ ਪੰਜਾਬ ਦਾ ਪਾਣੀ ਪੰਜਾਬ 'ਚੋਂ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦਿੱਤਾ ਜਾਏਗਾ। ਸਾਰੇ ਇਕਜੁੱਟ ਹੋ ਕੇ, ਪੰਜਾਬੀ ਸਾਰੇ ਇਕਜੁੱਟ ਹੋ ਕੇ ਲੜਾਈ ਲੜਨ ਜਾ ਰਹੇ ਆ।
ਮੁੰਡਿਆਂ ਜੀ ਆਏ ਇਕੱਠੇ ਹੋਏ ਹੋ ਸਾਰੇ, ਕੀ ਕਰਨ ਲੱਗੇ ਹੋ? ਜਿਹੜਾ
ਅੱਜ ਅਸੀਂ ਰਵਨੀਤ ਬਿੱਟੂ, ਜਿਹੜਾ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੇ ਨਾਲ ਧੋਖਾ ਨਾਲ ਹੋ ਕੇ ਬੀਜੇਪੀ ਸਰਕਾਰ ਦੇ ਕਰਾਉਂਦੇ ਨੇ, ਉਹਨਾਂ ਦਾ ਪੁਤਲਾ ਸਾੜਨ ਜਾ ਰਹੇ ਹਾਂ ਲੁਧਿਆਣਾ ਦੇ ਵਿੱਚ। ਜੋ ਲੁਧਿਆਣੇ ਦੇ ਵਿੱਚ ਇਲੈਕਸ਼ਨ ਲੜਨ ਤੋਂ ਬਾਅਦ ਇਹਨਾਂ ਨੂੰ ਮੰਤਰੀ ਬਣਾਇਆ ਗਿਆ, ਕਿ ਪੰਜਾਬੀਆਂ ਦੇ ਹਿੱਕ ਲਈ ਇਹਨੂੰ ਖੜਨਾ ਨਹੀਂ ਆਉਂਦਾ? ਹਮੇਸ਼ਾ ਹੀ ਜਿਹੜਾ ਹਰ ਵਾਰੀ ਪੰਜਾਬ ਦੇ ਨਾਲ ਪੰਜਾਬੀਆਂ ਦੇ ਬਾਰੇ ਮਾੜਾ ਬੋਲਦੇ ਨੇ, ਪੰਜਾਬ ਦੇ ਲੋਕਾਂ ਬਾਰੇ ਮਾੜਾ ਬੋਲਦੇ ਨੇ। ਸੋ ਅੱਜ ਇਹ ਬਰਦਾਸ਼ਤ ਨਹੀਂ ਕਰਾਂਗੇ, ਇਹਦਾ ਪੁਤਲਾ ਸਾੜਾਂਗੇ। ਸੋ ਪੰਜਾਬ ਦੇ ਵਿੱਚੋਂ ਜਿਹੜਾ ਪੰਜਾਬ ਦੇ ਪਾਣੀ ਦੀ ਰੱਖਿਆ ਰੱਖਿਆ
ਲੱਗਦਾ ਕਿ ਪਾਣੀ ਪਹਿਲਾਂ ਹੀ ਬਹੁਤ ਨੀਵੇਂ ਚਲੇ ਗਏ ਨੇ।
ਪੰਜਾਬ ਦੇ ਪਾਣੀ ਇਹਨਾਂ ਦੀਆਂ ਪਿਛਲੀਆਂ ਸੱਤਰਾਂ ਪਝੱਤਰਾਂ ਸਾਲਾਂ ਤੋਂ ਸਰਕਾਰਾਂ ਨੇ ਜਿਹੜੀਆਂ ਚਾਲਾਂ ਚਲੀਆਂ, ਪੰਜਾਬ ਦੇ ਪਾਣੀਆਂ ਨੂੰ ਬਾਹਰ ਭੇਜਿਆ ਗਿਆ। ਪਰ ਹੁਣ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ ਆ, ਅਸੀਂ ਇੱਕ ਬੂੰਦ ਵੀ ਪਾਣੀ ਜਿਹੜਾ ਪੰਜਾਬ ਚੋਂ ਬਾਹਰ ਨਹੀਂ ਜਾਣ ਦੇਵਾਂਗੇ।
ਆ ਨਾਲ ਹੀ ਜੀ ਦਫ਼ਤਰ ਜਿਹੜਾ ਬੀਜੇਪੀ ਦਫ਼ਤਰ ਨਾਲ ਹੀ ਆ ਜੀ।
ਉੱਥੇ ਜਾਓਗੇ?
ਅੱਜ ਅਸੀਂ ਬੀਜੇਪੀ ਦਫ਼ਤਰ ਤੱਕ ਜਾ ਰਹੇ ਹਾਂ, ਬਿੱਟੂ ਦਾ ਪੁਤਲਾ ਫੂਕਾਂਗੇ, ਧਰਨਾ ਲਾਵਾਂਗੇ
ਪੁਤਲਾ ਕਿੱਥੇ ਜਾ ਕੇ ਫੂਕਣਾ ਜੀ?
ਉਹਨਾਂ ਦੇ ਦਫ਼ਤਰ ਦੇ ਅੱਗੇ, ਕਿਉਂਕਿ ਇਹਨਾਂ ਦੀ ਰਿਹਾਇਸ਼ ਹੀ ਨਹੀਂ ਆ ਬਿੱਟੂ ਦੇ ਇੱਥੇ ਲੁਧਿਆਣਾ ਦੇ।
ਉਹਨਾਂ ਦੇ ਅੱਗੇ।
ਰਵਨੀਤ ਬਿੱਟੂ ਲੁਧਿਆਣੇ ਦੇ ਵਿੱਚ ਰਹਿ ਕੇ ਇਲੈਕਸ਼ਨ ਲੜ ਕੇ ਇੱਕ ਘਰ ਹੀ ਨਹੀਂ ਹੈ ਇੱਥੇ, ਤੇ ਇਹਨਾਂ ਦੇ ਭਾਜਪਾ ਦੇ ਮੇਨ ਦਫ਼ਤਰ ਵਿੱਚ ਜਾ ਕੇ ਇਹਨਾਂ ਦਾ ਪੁਤਲਾ ਫੂਕਾਂਗੇ, ਇਹ ਉੱਥੇ ਧਰਨਾ ਦੇਵਾਂਗੇ ਔਰ ਇਹਨਾਂ ਦੇ ਮੁਰਦਾਬਾਦ ਦੇ ਨਾਰੇ ਜਿਹੜੇ ਸਾਰੇ ਪੰਜਾਬੀ, ਸਾਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਲਾ।
ਇੱਕ ਰਾਜਸਥਾਨ ਤੋਂ ਪਾਣੀ ਦੇ ਪੈਸੇ ਦੀ ਗੱਲ ਕਹੀ।
ਦੇਖੋ, ਕੇਂਦਰ ਸਰਕਾਰ ਭਾਜਪਾ ਹਮੇਸ਼ਾ ਹੀ ਪੰਜਾਬ ਤੇ ਪੰਜਾਬੀਆਂ ਦੀ ਪਿੱਠ ਛੁਰਾ ਮਾਰਨ ਦੀ ਕੋਸ਼ਿਸ਼ ਕਰਦੇ ਆ। ਪੰਜਾਬ ਤੇ ਪੰਜਾਬੀਆਂ ਦਾ ਪਾਣੀ ਬੀਬੀਐਮਬੀ ਰਾਹੀਂ ਹਰਿਆਣਾ ਨੂੰ ਦੇਣ ਦੀਆਂ ਘਟੀਆ ਚਾਲਾਂ ਚੱਲ ਰਹੇ ਨੇ। ਸੋ ਅਸੀਂ ਪੰਜਾਬ ਦੇ ਪਾਣੀ ਦੀ ਰੱਖਿਆ ਕਰਦੇ ਹੋਏ ਪੰਜਾਬ ਦੇ ਪਾਣੀ ਨੂੰ ਇੱਕ ਬੂੰਦ ਵੀ ਬਾਹਰ ਨਹੀਂ ਜਾਣ ਦੇਵਾਂਗੇ। ਅਸੀਂ ਆਪਣੇ ਖੂਨ ਨਾਲੋਂ ਵੱਧ ਪੰਜਾਬੀ ਪੰਜਾਬ ਦੇ ਪਾਣੀ ਨੂੰ ਪਿਆਰ ਕਰਦੇ ਹਾਂ। ਸੋ ਇਹ ਪਾਣੀ ਅਸੀਂ ਨਹੀਂ ਜਾਣ ਦਿੱਤਾ ਜਾਵਾਂਗੇ। ਅੱਜ ਭਾਜਪਾ ਦਾ ਦਫ਼ਤਰ ਦਾ ਘਿਰਾਓ, ਰਵਨੀਤ ਬਿੱਟੂ ਦੇ ਦਫ਼ਤਰ ਦਾ ਪੁਤਲਾ ਫੂਕਣ ਜਾ ਰਹੇ ਹਾਂ, ਜਿਹੜਾ ਆਪਣੇ ਆਪ ਨੂੰ ਪੰਜਾਬੀ ਦੱਸਦਾ ਹੋਇਆ ਕੇਂਦਰ ਸਰਕਾਰ ਦੇ ਵਿੱਚ ਰਹਿ ਕੇ ਪੰਜਾਬ ਦੇ ਪਾਣੀ ਦੇ ਡਾਕਾ ਮਰਾ ਰਿਹਾ, ਡਾਕਾ ਨਹੀਂ ਵੱਜਣ ਦੇਵਾਂਗੇ।
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ ਹੈ, ਕਿੱਥੋਂ ਤੋਂ ਕਿੱਥੋਂ ਤੱਕ ਜਾਇਆ?
ਇਹ ਅਸੀਂ ਭਾਜਪਾ ਦੇ ਦਫ਼ਤਰ ਘਿਰਾਓ ਕਰਕੇ ਰਵਨੀਤ ਬਿੱਟੂ ਦਾ ਪੁਤਲਾ ਫੂਕਣ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਕਿ ਧੱਕੇ ਨਾਲ ਜਿਹੜਾ ਪਾਣੀ ਬੀਜੇਪੀ ਲੈਣਾ ਚਾਹੁੰਦੀ, ਹਰਿਆਣਾ ਦੇਣਾ ਚਾਹੁੰਦੀ ਹੈ।
ਅਸੀਂ ਨਹੀਂ ਤੇ ਪੰਜਾਬ ਸਰਕਾਰ ਹਮੇਸ਼ਾ ਹੀ ਪੰਜਾਬ ਕਿਸਾਨਾਂ ਨਾਲ ਹੈ, ਪੰਜਾਬ ਦੇ ਪਾਣੀਆਂ ਨਾਲ ਹੈ। ਅਸੀਂ ਪੰਜਾਬ ਦਾ ਪਾਣੀ ਧੱਕੇ ਨਾਲ ਨਹੀਂ ਜਾਣ ਦੇਵਾਂਗੇ।
ਇਹ ਲੜਾਈ ਜਾਰੀ ਰਹੂਗੀ ਜੀ ਲਗਾਤਾਰ।
ਇਹ ਲੜਾਈ ਕੰਟੀਨਿਊ ਜਾਰੀ ਰਹੇਗੀ। ਕੇਂਦਰ ਸਰਕਾਰ ਨੂੰ ਇਹ ਇਹੋ ਜਿਹੇ ਪਿੱਠ ਛੁਰਾ ਮਾਰਨ ਵਾਲੇ ਜਿਹੜੇ ਪੰਜਾਬ ਦਾ ਛੁਰਾ ਮਾਰਦੇ, ਪੰਜਾਬੀਆਂ ਦਾ ਪਿੱਠ ਛੁਰਾ ਮਾਰਦੇ ਆ, ਇਹ ਵੱਜਣ ਨਹੀਂ ਦੇਵਾਂਗੇ।
ਹੁਣ ਬੀਜੇਪੀ ਦਫ਼ਤਰ ਦਾ ਘਿਰਾਵ ਕਰੋਗੇ ਜੀ?
ਪੂਰਾ ਜੀ ਪੂਰਾ ਕਰਾਂਗੇ।
ਜਿਹੜੇ ਕਾਰਜਕਰਤਾ ਇਸ ਵਕਤ ਇਸ ਪਾਸੇ ਮੌਜੂਦ ਨੇ, ਤਾਂ ਦੂਜੇ ਪਾਸੇ ਤਸਵੀਰਾਂ ਵੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਜਿਹੜੇ ਤਮਾਮ ਕਾਰਜਕਰਤਾ ਬੀਜੇਪੀ ਦਫ਼ਤਰ ਦਾ ਜਿਹੜਾ ਘਿਰਾਵ ਹੈ ਉਹ ਕਰਨ ਪਹੁੰਚ ਰਹੇ ਨੇ। ਸੋ ਇਸ ਵਕਤ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਪਾਣੀ ਨੂੰ ਲੈ ਕੇ ਜਿਹੜਾ ਹੈ ਉਹ ਲਗਾਤਾਰ ਮੁੱਦਾ ਜਿਹੜਾ ਹੈ ਉਹ ਉੱਠਦਾ ਨਜ਼ਰ ਆ ਰਿਹਾ। ਸੋ ਦੇਖ ਸਕਦੇ ਹੋ ਚੰਦ ਕਦਮਾਂ ਦੀ ਦੂਰੀ ਤੇ ਬੀਜੇਪੀ ਦਫ਼ਤਰ ਜਿਹੜਾ ਹੈ ਉਹ ਹੈ। ਸੋ ਇੱਧਰ ਤਮਾਮ ਆਮ ਆਦਮੀ ਪਾਰਟੀ ਦੇ ਵਰਕਰ ਹੱਥਾਂ ਦੇ ਵਿੱਚ ਵੇਖ ਸਕਦੇ ਹੋ ਬੀਜੇਪੀ ਦੇ ਕਾਰਜਕਰਤਾਵਾਂ ਦੀ ਜਿਹੜੀਆਂ ਜਿਹੜਾ ਪੁਤਲਾ ਹੈ ਉਹ ਫੜਿਆ ਹੋਇਆ ਹੈ। ਸੋ ਦੇਖ ਸਕਦੇ ਹੋ ਪੰਜਾਬ ਦੇ ਪੰਜਾਬ ਦੇ ਪਾਣੀਆਂ ਉੱਪਰ ਪੰਜਾਬੀਆਂ ਦਾ ਹੱਕ, ਇਸ ਤਰ੍ਹਾਂ ਦੇ ਜਿਹੜੇ ਪੋਸਟਰ ਨੇ ਉਹ ਵੀ ਫੜੇ ਹੋਏ ਨੇ ਹੱਥਾਂ ਦੇ ਵਿੱਚ। ਭਾਈ, ਇਹ ਪ੍ਰੋਟੈਸਟ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ।
ਇਹਨਾਂ ਦਾ ਇਹਨਾਂ ਦਾ ਜਿਹੜਾ ਹੈਡ ਹੈ, ਉਹ ਆਪ ਸ਼ਰਾਬੀ ਹੈ। ਇਹਨਾਂ ਦਾ ਦਿਮਾਗ ਖਰਾਬ ਹੋ ਚੁੱਕਾ ਹੈ, ਇਹਨਾਂ ਦਾ ਦਿਮਾਗ ਖਰਾਬ ਹੋ ਚੁੱਕਾ ਹੈ। ਅਸੀਂ ਭਜਾ ਦੇਣੇ ਨੇ, ਸਾਨੂੰ ਕੋਈ ਇਹਨਾਂ ਦਾ ਡਰ ਨਹੀਂ। ਅਸੀਂ ਇਹਨਾਂ ਦੀ ਸਵਾਗਤ ਨਹੀਂ, ਸਾਡੀ ਤਾਂ ਮੀਟਿੰਗ ਚੱਲ ਰਹੀ ਸੀ ਅੰਦਰ, ਇਹ ਆ ਗਏ ਨੇ, ਕੋਈ ਗੱਲ ਨਹੀਂ। ਪਹਿਲੀ ਵਾਰੀ ਹੋ ਰਿਹਾ ਵੀ ਜਿਹਦੀ ਸਰਕਾਰ ਹੈ ਉਹ ਧਰਨੇ ਲਾਊਗਾ।
ਜੀ।
ਅੱਜ ਸਾਡੀ ਤਾਂ ਸਰਕਾਰ ਵੀ ਹੈ ਨਹੀਂ, ਸਾਡੇ ਤਾਂ ਦੋ ਐਮਐਲਏ ਪੰਜਾਬ ਦੇ ਵਿੱਚ, ਸਿਰਫ ਸਾਡੇ ਦੋ ਹੀ।
ਪਾਣੀ ਦੇ ਮਸਲੇ ਨੂੰ ਲੈ ਕੇ ਕਹਿ ਰਹੇ ਹੋ ਸਾਹਮਣੇ ਹੋ ਚੁੱਕੇ ਨੇ, ਤਕਰਾਰ ਜਿਹੜੀ ਆ ਉਹ ਹੋ ਰਹੀ ਹੈ। ਸੋ ਗੇਟ ਦੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਤੇ ਦੂਜੇ ਪਾਸੇ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਵੀ ਉਠਾਈਆਂ ਜਾ ਰਹੀਆਂ ਨੇ। ਆਮ ਆਦਮੀ ਪਾਰਟੀ ਵੱਲੋਂ ਕਾਲਾ ਝੰਡਾ ਨਾਲ ਹੀ ਰਵਨੀਤ ਸਿੰਘ ਬਿੱਟੂ।
ਇਹ ਆਮ ਆਦਮੀ ਪਾਰਟੀ ਦੇ ਗੁੰਡੇ ਜਿਹੜੇ ਕਿ ਸ਼ਰਾਬ ਪੀ ਕੇ ਬਾਹਰ ਗੁੰਡਾਗਰਦੀ ਕਰ ਰਹੇ ਨੇ, ਔਰ ਇਹਨਾਂ ਦਾ ਭਗਵੰਤ ਮਾਨ ਸੀਐਮ ਹੀ ਸ਼ਰਾਬੀ। ਜਿਸ ਟਾਈਮ ਜਿੱਥੇ ਕੋਈ ਗੱਲ ਰੱਖਣੀ ਹੁੰਦੀ ਹੈ, ਉਹ ਗੱਲ ਨਹੀਂ ਰੱਖਣੀ। ਪੰਜਾਬ ਦੇ ਵਿੱਚ ਗਲਤ ਪ੍ਰਚਾਰ ਕਰਨਾ, ਝੂਠ ਬੋਲਣਾ ਇਹਨਾਂ ਦਾ ਕੰਮ ਹੈ। ਪਾਣੀ ਦਾ ਮੁੱਦਾ ਵੇ, ਪਾਣੀ ਅਸੀਂ ਇੱਕ ਬੂੰਦ ਵੀ ਪੰਜਾਬ ਚੋਂ ਬਾਹਰ ਨਹੀਂ ਜਾਣ ਦਿਆਂਗੇ, ਪਰ ਜਿੱਥੇ ਗੱਲ ਰੱਖਣੀ ਹੈ ਇਹਨਾਂ ਨੂੰ ਉੱਥੇ ਰੱਖਣੀ ਚਾਹੀਦੀ ਹੈ। ਉੱਥੇ ਸ਼ਰਾਬ ਪੀ ਕੇ ਸੁੱਤੇ ਰਹਿੰਦੇ ਨੇ ਔਰ ਬਾਅਦ ਵਿੱਚ ਇਹਨਾਂ ਨੂੰ ਹੋਸ਼ ਆਉਂਦੀ ਹੈ ਵੀ ਇਹ ਕੀ ਹੋ ਗਿਆ। ਔਰ ਮੈਂ ਇਹਨਾਂ ਗੁੰਡਿਆਂ ਨੂੰ, ਸ਼ਰਾਬੀ ਗੁੰਡਿਆਂ ਨੂੰ ਇਹ ਕਹਿਣਾ ਚਾਹੁੰਦਾ, ਬਾਜ਼ ਆਓ, ਤੇ ਦਿੱਲੀ ਲੁੱਟ ਕੇ ਆਏ ਹੋ, ਅਸੀਂ ਪੰਜਾਬ ਨੂੰ ਲੁੱਟਣ ਨਹੀਂ ਦਿਆਂਗੇ।
ਕੀ ਲੱਗਦਾ ਅੰਦਰ ਅੰ- ਅੰਦਰ ਅੰਦਰ ਐਂਟਰ ਕਰਨ ਦੀ ਗੱਲ ਆਈ ਜਾ ਰਹੀ ਸੀ, ਗੇਟ ਨਾ ਬੰਦ ਕਰਦੇ ਜਾਂ ਭਾਰੀ ਪੁਲਿਸ ਨਾ ਨਾ ਆਉਂਦੀ ਤਾਂ?
ਇਹਨਾਂ ਦੀ ਇਹਨਾਂ ਦੀ ਇੱਕ ਅੰਦਰ ਆਪਣਾ ਹੱਥ ਵੀ ਰੱਖਣਾ ਇਹਨਾਂ ਦੀ ਹਿੰਮਤ ਹੈ ਨਹੀਂ। ਭਾਰਤੀ ਜਨਤਾ ਪਾਰਟੀ ਦਾ ਵਰਕਰ ਇੱਕ ਐਸਾ ਵਰਕਰ ਹੈ ਜਿਹੜਾ ਇਹਨਾਂ ਦਾ ਬਹੁਤ ਅੱਛੀ ਤਰ੍ਹਾਂ ਜਵਾਬ ਦੇਣਾ ਜਾਣਦਾ ਹੈ। ਇਹਨਾਂ ਦਾ ਜਵਾਬ ਜਿਹੜਾ ਵੇ ਅਸੀਂ ਬਹੁਤ ਜਲਦੀ ਦੇਵਾਂਗੇ।
ਹੁਣ ਪੁਤਲਾ ਫੂਕਿਆ ਜਾ ਰਿਹਾ ਉਹਨਾਂ ਦੇ ਵੱਲੋਂ ਕੇਂਦਰੀ ਰਾਜ ਮੰਤਰੀ ਰਣਵੀਰ ਸਿੰਘ।
ਦੇਖੋ, ਪੁਤਲਾ ਫੂਕਿਆ ਜਾ ਰਿਹਾ ਹੈ, ਸ਼ਰਾਬੀ ਲੋਕ ਨੇ, ਗੁੰਡੇ ਲੋਕ ਨੇ, ਸ਼ਰਾਰਤਾਂ ਕਰਨ ਆਏ ਨੇ, ਪਰ ਅਸੀਂ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸ਼ਹਿਰ ਦੇ ਵਿੱਚ ਸ਼ਾਂਤੀ ਰਵੇ, ਪਰ ਇਹ ਗੁੰਡੇ ਲੋਕ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ, ਇਹ ਗੁੰਡਾਗਰਦੀ ਕਰਕੇ ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਅਸੀਂ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ।
ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਅੱਜ ਬੀਜੇਪੀ ਦਫ਼ਤਰ ਦਾ ਘਿਰਾਵ।
ਇਹ ਆਪਣੀ ਝੇਪ ਮਕਾਨ ਆਏ ਹੋਏ ਆ। ਇਹ ਤਿੰਨ ਸਾਲ ਦੀ ਤੁਹਾਡੀ ਸਰਕਾਰ ਆ, ਤੁਸੀਂ ਦੱਸੋ ਤੁਹਾਡੀਆਂ ਉਪਲਬਧੀਆਂ ਕੀ ਨੇ? ਉਹ ਤੁਸੀਂ ਬੀਜੇਪੀ ਦਫ਼ਤਰ ਦੇ ਬਾਹਰ ਆਏ ਹੋ, ਆਓ ਅਸੀਂ ਚਾਹ ਬਣਾਉਂਦੇ ਆ। ਪਰ ਜੇ ਤੁਸੀਂ ਇਦਾਂ ਦੀਆਂ ਕਰਤੂਤਾਂ ਕਰੋਗੇ ਤਾਂ ਇੱਟ ਦਾ ਜਵਾਬ ਪੱਥਰ ਨਾਲ ਵੀ ਛਿੱਤਰ ਵੀ ਫੇਰਾਂਗੇ।
ਇਹ ਇਹ ਸਤਾਰਾ ਇਹਨਾਂ ਦਾ, ਇਹ ਮੰਤਰੀ ਨੇ, ਇਹਨਾਂ ਦਾ ਲੈਵਲ ਹੈ ਇਹਨਾਂ ਮੰਤਰੀਆਂ ਦਾ। ਉਹ ਤੁਸੀਂ ਸੱਤਾਧਾਰੀ ਹੋ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ ਉਰੇ ਆ ਰਹੇ ਹੋ, ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਇਹਨਾਂ ਲੋਕਾਂ ਨੂੰ।
ਤੇ ਕੀ ਕਹਿੰਦੇ? ਕਹਿੰਦੇ ਪਾਣੀ ਜਿਹੜਾ ਪਾਣੀ ਦਾ ਮਸਲਾ ਪੱਕਾ, ਕਹਿੰਦੇ ਪਾਣੀ ਨਹੀਂ ਦੇਣਾ ਅਸੀਂ, ਬੀਜੇਪੀ ਧੱਕੇ ਨਾਲ।
ਬੀਜੇਪੀ ਪੰਜਾਬ ਦੇ ਹਿੱਤਾਂ ਨਾਲ ਕੋਈ ਮਸਲਾ ਹੋਵੇ ਉਹਦੇ ਲਈ ਬਰਾਬਰ ਖੜੀ ਆ। ਇਹਨਾਂ ਨੂੰ ਪੁੱਛੋ ਬਈ ਅੱਜ ਬਿਜਲੀ ਨਹੀਂ ਆ ਰਹੀ, ਲਗਾਤਾਰ ਕੱਟ ਲੱਗ ਰਹੇ ਨੇ, ਉਹਦੇ ਨਾਲ ਉਹਦੇ ਬਾਰੇ ਧਰਨਾ ਦੇਣ ਨਾ, ਲੋਕ ਤਰਾਹੀ ਤਰਾਹੀ ਕਰ ਰਹੇ ਨੇ। ਔਰ ਜਿਹੜੀ ਗੱਲ ਇਹ ਪਾਣੀ ਦੀ ਕਰਦੇ ਆ, ਬੀਬੀਐਮਬੀ ਦਾ ਰੋਲਾ, ਉੱਥੇ ਜਾਣ, ਉੱਥੇ ਮੀਟਿੰਗ 'ਚ ਰੱਖ ਕੇ ਆਪਣਾ ਪੱਖ ਰੱਖਣ। ਇਹ ਪੰਜਾਬ ਦਾ ਪੱਖ ਨਹੀਂ ਰੱਖ ਰਹੇ ਔਰ ਬਦਨਾਮ ਬੀਜੇਪੀ ਨੂੰ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਬੀਜੇਪੀ ਪੰਜਾਬ ਦੇ ਨਾਲ ਆ, ਪੰਜਾਬ ਦੇ ਇੱਕ ਇੱਕ ਬੂੰਦ ਪਾਣੀ ਦੇ ਨਾਲ ਆ।
ਕਾਲੀ ਝੰਡੀਆਂ ਫੜੀਆਂ ਹੋਈਆਂ ਨੇ ਹੱਥ ਦੇ ਵਿੱਚ, ਰਵਨੀਤ ਸਿੰਘ ਬਿੱਟੂ ਦਾ ਖਾਸ ਤੌਰ ਤੇ ਪੁਤਲਾ ਲੈ ਕੇ ਆਏ ਨੇ, ਕਹਿੰਦੇ ਵੀ ਉਹ ਪੰਜਾਬ ਦੇ ਵਿਰੋਧੀ ਨੇ।
ਮੈਂ ਕਹਿੰਦਾ ਜੀ ਇਹ ਸਾਰੇ ਪੰਜਾਬ ਦੇ ਵਿਰੋਧੀ ਨੇ, ਇਹ ਪੰਜਾਬ ਹੀ ਨਹੀਂ, ਇਹ ਦੇਸ਼ ਦੇ ਵਿਰੋਧੀ ਨੇ ਜਿਹੜੇ ਖੜੇ ਨੇ। ਅਰੇ ਤੁਸੀਂ ਤਿੰਨ ਸਾਲ ਦੇ ਸੱਤਾ ਚੋਂ, ਮੈਂ ਬਾਰ-ਬਾਰ ਇਹੀ ਗੱਲ ਕਹਿੰਦਾ, ਤੁਸੀਂ ਆਪਣਾ ਇੱਕ ਪੱਖ ਤਾਂ ਰੱਖੋ।
ਆ ਸੋ ਆ ਜਿਹੜੇ ਆ ਦੇਖੋ ਕਿਸ ਤਰੀਕੇ ਨਾਲ ਜਿਹੜੇ ਇੱਧਰ ਪਾਸੇ ਬੀਜੇਪੀ ਦੇ ਵਰਕਰ ਜਿਹੜੇ ਨੇ ਉਹ ਲਗਾਤਾਰ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਿਹੜੇ ਬੋਲਦੇ ਨਜ਼ਰ ਆ ਰਹੇ ਨੇ। ਸੋ ਉਧਰੋਂ ਆਮ ਆਦਮੀ ਪਾਰਟੀ ਦੇ ਵਰਕਰ ਬਿਲਕੁਲ ਜਿਹੜੇ ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜੀਆਂ ਹੋਈਆਂ ਨੇ। ਸੋ ਨਾਲ।